ਪਿਤਾ ਰੋਟੀ ਹੈ, ਕਪੜਾ ਹੈ, ਮਕਾਨ ਹੈ। ਪਿਤਾ ਨੰਨੇ ਸੇ ਪਰਿੰਦੇ ਕਾ ਬੜਾ ਆਸਮਾਨ ਹੈ। ਪਿਤਾ ਹੈ ਤੋ ਘਰ ਮੇਂ ਉਜਾਲਾ ਹੈ। ਪਿਤਾ ਸੇ ਹੀ ਮਾਂ ਕੀ ਚੂੜੀ, ਬਿੰਦੀ ਔਰ ਸੁਹਾਗ ਹੈ। ਪਿਤਾ ਹੈ ਤੋ ਬੱਚੇ ਕੇ ਸਪਨੇ ਹੈ। ਪਿਤਾ ਹੈ ਤੋ ਬਾਜ਼ਾਰ ਕੇ ਸਭੀ ਖਿਲੌਣੇ ਅਪਣੇ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਸੋਲਾਂ ਜੂਨ ਹੈ ਤੇ ਅੱਜ ਬੜਾ ਹੀ ਖਾਸ ਦਿਨ ਹੈ, ਅੱਜ ਹੈ Father's Day. Chardikla Time T V ਵੱਲੋਂ father's Day ਦੀਆਂ ਬਹੁਤ-ਬਹੁਤ ਮੁਬਾਰਕਾਂ। ਪਿਤਾ ਦੀ ਅਹਿਮੀਅਤ ਹਰ ਕਿਸੇ ਲਈ ਅਹਿਮ ਹੁੰਦੀ ਹੈ ਤੇ ਪਿਤਾ ਲਈ ਦਿਲ ਵਿੱਚ ਖਾਸ ਜਗ੍ਹਾ ਹੁੰਦੀ ਹੈ। ਜਿਸ ਤਰ੍ਹਾਂ ਮਾਂ ਨੂੰ ਸਨਮਾਨ ਦੇ ਲਈ ਮਦਰਸ ਡੇ ਮਨਾਇਆ ਜਾਂਦਾ ਹੈ, ਉਸੇ ਤਰ੍ਹਾਂ ਪਿਤਾ ਨੂੰ ਸਨਮਾਨਿਤ ਕਰਨ ਲਈ father's Day ਮਨਾਇਆ ਜਾਂਦਾ ਹੈ। Father's Day ਤੇ ਇੱਕ ਅਜਿਹਾ ਅਵਸਰ ਹੈ ਜੋ ਤੁਹਾਡੇ ਪਿਤਾ ਨੂੰ ਖੁਸ਼ ਰੱਖਣ, ਸਨਮਾਨਿਤ ਕਰਨ ਅਤੇ ਖਾਸ ਮਹਿਸੂਸ ਕਰਵਾਉਣ ਤੇ ਪੂਰੇ ਪਰਿਵਾਰ ਲਈ ਉਹਨਾਂ ਦੇ ਯੋਗਦਾਨ ਦਾ ਅਹਿਸਾਨ ਮਨਾਉਣ ਤੇ ਸਨਮਾਨਿਤ ਕਰਨ ਦਾ ਅਵਸਰ ਦਿੰਦਾ ਹੈ। Father's Day ਵਾਲੇ ਦਿਨ ਬੱਚੇ ਆਪਣੇ ਪਿਤਾ ਜਾਂ ਪਿਤਾ ਸਮਾਨ ਮੰਨਣ ਵਾਲੇ ਕਿਸੇ ਵੀ ਪੁਰਸ਼ ਨੂੰ ਅਲੱਗ-ਅਲੱਗ ਤਰ੍ਹਾਂ ਦੇ ਤੋਹਫੇ ਦਿੰਦੇ ਨੇ। ਬਹੁਤ ਸਾਰੇ ਬੱਚੇ ਇਸ ਦਿਨ ਨੂੰ ਪਿਤਾ ਤੋਂ ਕੇਕ ਕਟਵਾ ਕੇ ਮਨਾਉਂਦੇ ਨੇ। ਭਾਰਤ ਸਮੇਤ ਵਿਸ਼ਵ ਦੇ ਕਈ ਦੇਸ਼ਾਂ ਜਿਵੇਂ ਕਿ America, Canada, Britain, Australia, New Zealand ਅਤੇ ਬਾਕੀ ਦੇਸ਼ਾਂ ਦੇ ਵਿੱਚ Father's Day ਜੂਨ ਦੇ ਤੀਸਰੇ ਐਤਵਾਰ ਨੂੰ ਮਨਾਇਆ ਜਾਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ Father's Day ਕਿਉਂ ਮਨਾਇਆ ਜਾਂਦਾ ਹੈ? Father's Day ਦੀ ਸ਼ੁਰੂਆਤ ਕਦੋਂ ਅਤੇ ਕਿਵੇਂ ਤੇ ਕਿੱਥੇ ਹੋਈ ਸੀ ਤੇ ਸਭ ਤੋਂ ਪਹਿਲਾਂ Father's Day ਕਿੱਥੇ ਮਨਾਇਆ ਗਿਆ ਸੀ? ਤਾਂ ਅੱਜ ਮੈਂ ਤੁਹਾਨੂੰ ਇਸ ਬਾਰੇ ਜ਼ਰੂਰ ਦੱਸਾਂਗੀ। ਉਂਝ ਤਾਂ Father's Day ਮਨਾਉਣ ਪਿੱਛੇ ਕਈ ਕਹਾਣੀਆਂ ਪ੍ਰਚਲਿਤ ਹਨ, ਪਰ ਇੱਕ ਮਾਨਤਾ ਇਹ ਹੈ ਕਿ Father's Day ਪਹਿਲੀ ਵਾਰ ਉੱਨੀ ਜੂਨ ਸਨ ਉੱਨੀ ਸੌ ਨੱਬੇ ਨੂੰ ਅਮਰੀਕਾ 'ਚ ਮਿਸ ਸਨੋਰਾ ਸਮਾਰਟ ਡੌਡ ਨੇ ਆਪਣੇ ਪਿਤਾ ਨੂੰ ਸਨਮਾਨਿਤ ਕਰਨ ਲਈ ਮਨਾਇਆ ਸੀ। ਸਨੋਰਾ ਦੇ ਪਿਤਾ ਵਿਲੀਅਮ ਸਮਾਰਟ ਅਮਰੀਕਾ 'ਚ ਖਾਨਾ ਜੰਗੀ ਦੇ ਘੁਲਾਟੀਏ ਸਨ ਤੇ ਉਹਨਾਂ ਦੀ ਪਤਨੀ ਦੀ ਮੌਤ ਉਹਨਾਂ ਦੇ ਛੇਵੇਂ ਬੱਚੇ ਨੂੰ ਜਨਮ ਦਿੰਦੇ ਸਮੇਂ ਹੋਈ ਸੀ। ਆਪਣੀ ਪਤਨੀ ਦੇ ਗੁਜ਼ਰ ਜਾਣ ਤੋਂ ਬਾਅਦ ਉਹਨਾਂ ਇਕੱਲੇ ਹੀ ਆਪਣੇ ਛੇ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ ਸੀ। ਵਿਲੀਅਮ ਸਮਾਰਟ ਦੇ ਗੁਜ਼ਰ ਜਾਣ ਤੋਂ ਬਾਅਦ ਉਹਨਾਂ ਦੀ ਬੇਟੀ ਸੋਨੋਰਾ ਚਾਹੁੰਦੀ ਸੀ ਕਿ ਜਿਸ ਦਿਨ ਉਹਨਾਂ ਦੇ ਪਿਤਾ ਦੀ ਮੌਤ ਹੋਈ ਸੀ ਉਸ ਦਿਨ ਨੂੰ Father's Day ਦੇ ਰੂਪ ਦੇ ਵਿੱਚ ਮਨਾਇਆ ਜਾਵੇ ਤੇ ਉਸ ਦਿਨ ਪੰਜ ਜੂਨ ਸੀ। ਇਸ ਤੋਂ ਬਾਅਦ ਕੁਝ ਕਾਰਨਾਂ ਦੀ ਵਜ੍ਹਾ ਨਾਲ ਇਹ ਦਿਨ ਜੂਨ ਦੇ ਤੀਸਰੇ ਐਤਵਾਰ ਨੂੰ ਕਰ ਦਿੱਤਾ ਗਿਆ ਸੀ। ਉਸੇ ਦਿਨ ਤੋਂ ਵਿਸ਼ਵ ਭਰ ਦੇ ਵਿੱਚ ਜੂਨ ਮਹੀਨੇ ਦੇ ਤੀਸਰੇ ਐਤਵਾਰ ਨੂੰ Father's Day ਮਨਾਇਆ ਜਾਂਦਾ ਹੈ ਤੇ ਸਭ ਤੋਂ ਪਹਿਲਾਂ Father's Day ਪੱਛਮੀ ਵਰਜੀਨੀਆ ਦੇ ਫੇਅਰਮੌਂਟ ਵਿੱਚ ਪੰਜ ਜੁਲਾਈ ਉੱਨੀ ਸੌ ਅੱਠ ਨੂੰ ਮਨਾਇਆ ਗਿਆ ਸੀ।
ਇੱਕ ਪਿਤਾ ਬੇਸ਼ੱਕ ਆਪਣੇ ਬੱਚਿਆਂ ਪ੍ਰਤੀ ਸਖਤ ਰਵੱਈਆ ਰੱਖਦਾ ਹੋਵੇ, ਪਰ ਉਹ ਨਾਰੀਅਲ ਵਾਂਗ ਹੁੰਦਾ ਹੈ, ਉੱਪਰੋਂ ਸਖਤ ਅਤੇ ਅੰਦਰੋਂ ਕੋਮਲ। ਇਸ ਲਈ ਮਾਂ ਦੇ ਨਾਲ ਨਾਲ ਸਾਡੇ ਜੀਵਨ ਦੇ ਵਿੱਚ ਪਿਤਾ ਦਾ ਵੀ ਖਾਸ ਮਹ- ਮਹੱਤਵ ਹੁੰਦਾ ਹੈ। ਪਿਤਾ ਆਪਣੇ ਬੱਚਿਆਂ ਦੀ ਹਰ ਖੁਆਇਸ਼ ਪੂਰੀ ਕਰਦਾ ਹੈ, ਇਸ ਲਈ ਉਹਨਾਂ ਨੂੰ ਪਾਲਣਹਾਰ ਵੀ ਕਿਹਾ ਜਾਂਦਾ ਹੈ। ਦੁਨੀਆ ਭਰ ਦੇ ਵਿੱਚ ਪਿਤਾ ਨੂੰ ਸਨਮਾਨਿਤ ਕਰਨ, ਉਹਨਾਂ ਦਾ ਧੰਨਵਾਦ ਕਰਨ ਲਈ ਫਾਦਰਸ ਡੇ ਮਨਾਇਆ ਜਾਂਦਾ ਹੈ। ਆਪਣੀ ਜ਼ਿੰਦਗੀ ਦੇ ਵਿੱਚ ਦੋ ਇਨਸਾਨਾਂ ਦਾ ਜਾਨੋਂ ਵੱਧ ਖਿਆਲ ਰੱਖੋ। ਇੱਕ ਉਹ ਜਿਸਨੇ ਤੁਹਾਡੀ ਜਿੱਤ ਲਈ ਸਭ ਕੁਝ ਹਾਰਿਆ ਹੋਵੇ, ਯਾਨੀ ਕਿ ਤੁਹਾਡਾ ਪਿਤਾ, ਤੇ ਇੱਕ ਉਹ ਜਿਸ ਨੂੰ ਤੁਸੀਂ ਹਰ ਦੁੱਖ ਸੁੱਖ ਦੇ ਵਿੱਚ ਪੁਕਾਰਿਆ ਹੋਵੇ, ਯਾਨੀ ਕਿ ਤੁਹਾਡੀ ਮਾਂ। ਤੇ ਬਾਪੂ ਦਾ ਜੋ ਕਿ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਅਜਿਹਾ ਰੋਲ ਹੈ, ਇੱਕ ਸੂਰਜ ਵਾਂਗ। ਸੂਰਜ ਗਰਮ ਜ਼ਰੂਰ ਹੁੰਦਾ ਹੈ, ਪਰ ਜੇ ਨਾ ਹੋਵੇ ਤਾਂ ਹਨੇਰਾ ਹੋ ਜਾਂਦਾ ਹੈ। ਉਸੇ ਤਰ੍ਹਾਂ ਹੀ ਇੱਕ ਪਿਓ ਹੈ ਜਿਸ ਦਾ ਕਿ ਅਹਿਮ ਰੋਲ ਹੈ ਸਾਡੀ ਜ਼ਿੰਦਗੀ ਦੇ ਵਿੱਚ। ਤਾਂ ਤੁਸੀਂ ਅੱਜ ਆਪਣਾ ਫਾਦਰਸ ਡੇ ਕਿਵੇਂ ਮਨਾ ਰਹੇ ਹੋ, ਕਿਵੇਂ ਤੁਸੀਂ ਸੈਲੀਬ੍ਰੇਟ ਕੀਤਾ, ਆਪਣੇ ਪਿਤਾ ਨੂੰ ਖੁਸ਼ ਕਰਨ ਦੇ ਲਈ ਤੁਸੀਂ ਕੀ ਕੁਝ ਕੀਤਾ, ਤਾਂ ਨੀਚੇ ਕਮੈਂਟ ਬਾਕਸ ਦੇ ਵਿੱਚ ਇਹ ਦੱਸਣਾ ਨਾ ਭੁੱਲਣਾ। ਤਾਂ ਜਾਂਦੇ ਜਾਂਦੇ ਇੱਕ ਤੁਹਾਨੂੰ ਸ਼ਾਇਰੀ ਜ਼ਰੂਰ ਸੁਣਾ ਕੇ ਜਾਊਂਗੀ। ਉਮੀਦ ਕਰਦੀ ਹਾਂ ਕਿ ਇਹ ਜਿਹੜੀਆਂ ਦੋ ਸ਼ਾਇਰੀਜ਼ ਮੈਂ ਤੁਹਾਨੂੰ ਸੁਣਾਉਣ ਲੱਗੀ ਹਾਂ, ਇਹ ਤੁਹਾਨੂੰ ਬੇਹੱਦ ਪਸੰਦ ਆਉਣਗੀਆਂ। ਕਹਿੰਦੇ ਨੇ ਕਿ ਟੁੱਟਾ ਫੁੱਲ ਕੋਈ ਟਾਹਣੀ ਨਾਲ ਜੋੜ ਨਹੀਂ ਸਕਦਾ, ਮਾਂ ਦਾ ਕਰਜ਼ਾ ਅਤੇ ਬਾਪੂ ਦਾ ਖਰਚਾ ਕੋਈ ਮੋੜ ਨਹੀਂ ਸਕਦਾ। ਖੰਡ ਬਾਝ ਨਾ ਹੁੰਦੇ ਦੁੱਧ ਮਿੱਠੇ, ਘਿਓ ਬਾਝ ਨਾ ਕੁੱਟੀ ਦੀਆਂ ਚੂਰੀਆਂ ਨੇ। ਮਾਂ ਬਾਝ ਨਾ ਹੁੰਦੇ ਲਾਡ ਪੂਰੇ, ਪਿਓ ਬਾਝ ਨਾ ਪੈਂਦੀਆਂ ਪੂਰੀਆਂ ਨੇ। Happy Father's Day.